ਰਾਜਵੀਰ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
Rajvir Jawanda ਬਾਈ ਨਾ ਸੱਚੀ ਦਿਲ ਦਾ ਬਹੁਤ ਸਾਫ਼ ਇਨਸਾਨ ਆ। ਜਿੰਨੀ ਸੋਹਣੀ ਗਾਇਕੀ ਕਰਦਾ ਏ ਨਾ, ਓਨੇ ਹੀ ਮਿੱਠੇ ਸੁਭਾਅ ਦਾ ਏ ਬਾਈ। ਵੀਰਾ ਨਾ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਪਿਆ ਏ ਤੇ ਸਾਰੇ ਹੀ ਲੋਕ ਅਰਦਾਸਾਂ ਕਰਦੇ ਪਏ ਆ ਕਿ ਸਾਡਾ ਬਾਈ ਠੀਕ ਹੋ ਜਾਵੇ। ਹਾਲ ਹੀ ਨਾ ਵਿੱਚ ਇੱਕ ਬਾਈ ਦੀ ਪੁਰਾਣੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ, ਜਿਸ ਵਿੱਚ ਨਾ ਛੋਟੇ ਛੋਟੇ ਬੱਚੇ ਰਾਜਵੀਰ ਨੂੰ ਦੇਖ ਕੇ ਕਹਿੰਦੇ ਪਏ ਆ ਵੀ ਆਪਾਂ ਫੋਟੋ ਖਿਚਾਉਣੀ ਆ। ਇਹ ਨਿੱਕੇ ਨਿੱਕੇ ਪਤੰਦਰ ਦੇ ਕਹਿੰਦੇ ਪਏ ਆ, ਰਾਜਵੀਰ ਬਾਈ ਸਾਡਾ ਫੈਨ ਆ। ਤੇ ਰਾਜਵੀਰ ਇਹ ਸੁਣ ਕੇ ਨਾ ਬਹੁਤ ਹੱਸਿਆ ਤੇ ਫਿਰ ਦੇਖੋ ਉਹਨਾਂ ਨਾਲ ਫੋਟੋ ਖਿਚਾਉਣ ਲੱਗਿਆ ਏ।
ਰਾਜਵੀਰ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਸਾਡਾ ਫੈਨ ਆ।
ਸਾਡਾ, ਮੈਂ ਯਾਰ ਤੁਹਾਡਾ ਫੈਨ ਆ, ਮੈਂ ਫੋਟੋ ਕਰਾਉਣੀ ਆ।
ਖੜੋ ਯਾਰ, ਖੜੋ, ਮੈਂ ਕਰਾਉਣਾ, ਮੈਂ ਕਰਾਉਣਾ।
ਹਾਂਜੀ, ਤੁਸੀਂ ਵੀ ਰਾਜਵੀਰ ਜਵੰਦਾ ਦੇ ਲਈ ਰੱਬ ਅੱਗੇ ਅਰਦਾਸ ਜ਼ਰੂਰ ਕਰੋ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।